ਦਾ ਨੋਬਲ ਕੋਆਪਰੇਟਿਵ ਸੋਸਾਇਟੀ ਵੱਲੋਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਰੁਪਾਣਾ ਵਿਖੇ ਲਗਾਇਆ ਗਿਆ ਮੁਫਤ ਮੈਡੀਕਲ ਚੈੱਕਅਪ ਕੈਂਪ। ਪ੍ਰਧਾਨ ਅਸ਼ਵਨੀ ਗਿਰਧਰ ਨੇ ਕਿਹਾ, ਸੁਸਾਇਟੀ ਲਗਾਤਾਰ ਜਾਰੀ ਰੱਖੇਗੀ ਸੇਵਾ ਦੇ ਕਾਰਜ। ਪ੍ਰਿੰਸੀਪਲ ਰੀਟਾ ਬਾਂਸਲ ਨੇ ਕਿਹਾ, ਸੁਸਾਇਟੀ ਵੱਲੋਂ ਲਗਾਇਆ ਗਿਆ ਮੁਫਤ ਕੈਂਪ ਮਹਾਨ ਕਾਰਜ। ਸੁਸਾਇਟੀ ਨੇ ਇਲਾਜਯੋਗ ਪਾਈਆਂ ਗਈਆਂ ਵਿਦਿਆਰਥਣਾਂ ਦਾ ਮੁਫਤ ਇਲਾਜ ਕਰਵਾਉਣ ਦਾ ਲਿਆ ਫੈਸਲਾ।
This news brought by Iconic Mattress Company.
ਸ਼੍ਰੀ ਮੁਕਤਸਰ ਸਾਹਿਬ ਵਿਖੇ ਸੇਵਾ ਦੇ ਖੇਤਰ ਵਿੱਚ ਮੋਹਰੀ ਭੂਮਿਕਾ ਅਦਾ ਕਰ ਰਹੀ ਦਾ ਨੋਬਲ ਕੋਆਪਰੇਟਿਵ ਸੋਸਾਇਟੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਪ੍ਰਧਾਨ ਅਸ਼ਵਨੀ ਗਿਰਧਰ ਦੀ ਅਗਵਾਈ ਹੇਠ ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਰੁਪਾਣਾ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਸਕੂਲ ਵਿਦਿਆਰਥਣਾਂ ਦੀ ਮੁਫਤ ਜਾਂਚ ਕੀਤੀ ਗਈ, ਉੱਥੇ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ, ਜਦਕਿ ਇਲਾਜਯੋਗ ਪਾਈਆਂ ਗਈਆਂ ਵਿਦਿਆਰਥਣਾਂ ਦਾ ਇਲਾਜ ਵੀ ਸੁਸਾਇਟੀ ਵੱਲੋਂ ਮੁਫਤ ਵਿੱਚ ਕਰਵਾਏ ਜਾਣ ਦਾ ਫੈਸਲਾ ਲਿਆ ਗਿਆ। ਕੈਂਪ ਦਾ ਉਦਘਾਟਨ ਨੋਬਲ ਕੋਆਪਰੇਟਿਵ ਸੋਸਾਇਟੀ ਦੇ ਪ੍ਰਧਾਨ ਅਸ਼ਵਨੀ ਗਿਰਧਰ ਵੱਲੋਂ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਉਹਨਾਂ ਨੇ ਕਿਹਾ ਕਿ ਦਾ ਕੋਆਪਰੇਟਿਵ ਸੁਸਾਇਟੀ ਸਮਾਜ ਸੇਵਾ ਦੇ ਖੇਤਰ ਵਿੱਚ ਆਪਣਾ ਬਣਦਾ ਯੋਗਦਾਨ ਪਾ ਰਹੀ ਹੈ। ਸਮਾਜ ਸੇਵਾ ਦੇ ਇਸ ਕੰਮ ਨੂੰ ਭਵਿੱਖ ਵਿੱਚ ਵੀ ਲਗਾਤਾਰ ਜਾਰੀ ਰੱਖਿਆ ਜਾਵੇਗਾ। ਇਸ ਕੈਂਪ ਦੌਰਾਨ ਐਮਐਸ ਈਐਨਟੀ ਮਾਹਿਰ ਡਾਕਟਰ ਦੀਪਿਕਾ ਅਤੇ ਉਹਨਾਂ ਦੀ ਟੀਮ ਵਿੱਚ ਸ਼ਾਮਲ ਓਮ ਪ੍ਰਕਾਸ਼ ਵੱਲੋਂ ਵਿਦਿਆਰਥਣਾਂ ਦੀ ਜਾਂਚ ਕੀਤੀ ਗਈ। ਡਾਕਟਰ ਦੀਪਿਕਾ ਨੇ ਦੱਸਿਆ ਕਿ ਕੈਂਪ ਦੌਰਾਨ ਕਲਾਸ ਛੇਵੀਂ ਦੀ ਵਿਦਿਆਰਥਣ ਮਹਿਕਦੀਪ ਦੇ ਕੰਨ ਦਾ ਇੱਕ ਪਰਦਾ ਫਟਿਆ ਹੋਇਆ ਪਾਇਆ ਗਿਆ, ਜਿਸ ਨੂੰ ਜਲਦੀ ਇਲਾਜ ਕਰਵਾਉਣ ਲਈ ਪ੍ਰੇਰਿਤ ਕੀਤਾ ਗਿਆ, ਜਦਕਿ ਚਾਰ ਅਜਿਹੇ ਬੱਚੇ ਪਾਏ ਗਏ ਨੇ ਜੋ ਕਿ ਕੰਨਾਂ ਤੋਂ ਪੂਰੀ ਤਰ੍ਹਾਂ ਸੁਣ ਨਹੀਂ ਸਕਦੇ ਸਨ। ਡਾਕਟਰ ਨੇ ਦੱਸਿਆ ਕਿ ਦਾ ਨੋਬਲ ਸੁਸਾਇਟੀ ਦੇ ਸਹਿਯੋਗ ਨਾਲ ਇਹਨਾਂ ਬੱਚਿਆਂ ਦਾ ਮੁਫਤ ਇਲਾਜ ਕੀਤਾ ਜਾਵੇਗਾ। ਉਧਰ ਸਕੂਲ ਪ੍ਰਿੰਸੀਪਲ ਸ਼੍ਰੀਮਤੀ ਰੀਟਾ ਬਾਂਸਲ ਵੱਲੋਂ ਇਸ ਤਰ੍ਹਾਂ ਦਾ ਮਹਾਨ ਉਪਰਾਲਾ ਕਰਨ ਲਈ ਦਾ ਕੋਆਪਰੇਟਿਵ ਸੁਸਾਇਟੀ ਦੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਅੰਤ ਵਿੱਚ ਸਕੂਲ ਦੀ ਮੈਨੇਜਮੈਂਟ ਕਮੇਟੀ ਵੱਲੋਂ ਦਾ ਕੋਆਪਰੇਟਿਵ ਸੁਸਾਇਟੀ ਦੇ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਚੇਅਰਮੈਨ ਡਾਕਟਰ ਗੁਰਮੀਤ ਸਿੰਘ, ਸਾਬਕਾ ਚੇਅਰਮੈਨ ਸਾਹਿਬ ਸਿੰਘ, ਸਾਬਕਾ ਚੇਅਰਮੈਨ ਪਰਮਜੀਤ ਸ਼ਰਮਾ, ਅਨਿਲ ਗੁਪਤਾ, ਡਾਕਟਰ ਧਰਮਿੰਦਰ ਸਿੰਘ ਆਦਿ ਵੀ ਮੌਜੂਦ ਸਨ। ਜਦਕਿ ਦਾ ਕੋਆਪਰੇਟਿਵ ਸੁਸਾਇਟੀ ਵੱਲੋਂ ਕੈਸ਼ੀਅਰ ਵਿਪੁਲ ਗਿਰਧਰ, ਆਦਿੱਤਿਆ ਗਿਰਧਰ, ਸ਼੍ਰੀਮਤੀ ਸ਼ਰਿਆ ਗਿਰਧਰ, ਰਵਿੰਦਰ ਸਿੰਘ ਅਤੇ ਰਵਿੰਦਰ ਕੁਮਾਰ ਤੋਂ ਇਲਾਵਾ ਸਕੂਲ ਸਟਾਫ ਵਿੱਚ ਮਨੋਜ ਕੁਮਾਰ, ਲੈਕਚਰਾਰ ਵਿਕਰਮਜੀਤ, ਲੈਕਚਰਾਰ ਮਨਵੀਰ ਭੁੱਲਰ, ਸ਼੍ਰੀਮਤੀ ਪਰਮਪਾਲ ਕੌਰ, ਸ਼੍ਰੀਮਤੀ ਪਰਮਪ੍ਰੀਤ ਕੌਰ, ਗੁਰਮਿੰਦਰ ਕੌਰ, ਪ੍ਰਗਟ ਸਿੰਘ ਆਦਿ ਵੀ ਮੌਜੂਦ ਸਨ।
ਫਿਰ ਮੈਂ ਗੱਲ ਕਰੂੰਗਾ ਡਾਕਟਰ ਦੀਪਿਕਾ ਜੀ ਦਾ। ਮੈਂ ਇਹਨਾਂ ਕੋਲ ਗਿਆ ਤੇ ਮੈਂ ਕਿਹਾ ਵੀ ਇੱਦਾਂ ਇੱਕ ਕੈਂਪ ਲਾਉਣਾ ਸੇਵਾ ਦਾ। ਇਹ ਕਹਿੰਦੇ, ਅਸੀਂ ਤਾਂ ਸੇਵਾ ਕਰਕੇ ਬਹੁਤ ਖੁਸ਼ ਹਾਂ, ਤੁਸੀਂ ਦੱਸੋ ਕਿੱਥੋਂ ਕਿਵੇਂ ਰੱਖਣਾ। ਤੇ ਅਸੀਂ ਸੋਚਿਆ ਵੀ ਇਹ ਜਿਹੜਾ ਕੈਂਪ ਹੈ ਸਕੂਲ ਦੇ ਵਿੱਚ ਲਾਇਆ ਜਾਵੇ, ਕੁੜੀਆਂ ਦੇ ਸਕੂਲ 'ਚ, ਬੱਚਿਆਂ ਦੇ ਸਕੂਲ 'ਚ, ਪਿੰਡਾਂ 'ਚ ਲਾਇਆ ਜਾਵੇ ਜਿੱਥੇ ਪਹੁੰਚ ਲੋਕਾਂ ਦੀ ਘੱਟ।
ਸਰ, ਕੀ ਨਾਮ ਹੈ, ਜਿਹੜਾ ਕੈਂਪ ਲੱਗਾ ਇਹਦੇ ਬਾਰੇ ਕੀ ਕਹਿਣਾ ਜੀ?
ਮੇਰਾ ਨਾਮ ਅਸ਼ਵਨੀ ਗਿਰਧਰ ਹੈ, ਮੈਂ ਪ੍ਰਧਾਨ ਹਾਂ ਨੋਬਲ ਕੋਆਪਰੇਟਿਵ ਸੁਸਾਇਟੀ ਦਾ। ਇਹ ਸੁਸਾਇਟੀ ਸੇਵਾ ਦਾ ਕੰਮ ਕਰਦੀ ਹੈ। ਅਸੀਂ ਅੱਜ ਰੁਪਾਣੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ 'ਚ ਕੈਂਪ ਲਾਇਆ। ਇਸ ਕੈਂਪ ਦੇ ਵਿੱਚ ਬੱਚਿਆਂ ਦਾ ਮੁਫਤ ਇਲਾਜ ਡਾਕਟਰ ਦੀਪਿਕਾ ਜੀ ਦੁਆਰਾ, ਜੋ ENT specialist ਹਨ, ਤੇ ਸਕੂਲ ਦੇ ਸਹਿਯੋਗ ਨਾਲ ਇਹ ਕੈਂਪ ਇਹ ਲਾਇਆ ਗਿਆ ਤੇ ਵੀ ਕਿਸੇ ਕਿਸਮ ਦਾ ਬੱਚਿਆਂ ਦਾ ਕੋਈ ਖਰਚਾ ਨਹੀਂ ਹੋਊਗਾ। ਅਸੀਂ ਧੰਨਵਾਦੀ ਹਾਂ ਮੈਡਮ ਰੀਟਾ ਬਾਂਸਲ ਤੇ ਸਾਰੀ ਮੈਨੇਜਮੈਂਟ ਦੇ ਸਕੂਲ ਦੀ, ਜਿਨ੍ਹਾਂ ਨੇ ਸਾਨੂੰ ਇਹ ਸਹਿਯੋਗ ਦਿੱਤਾ।
ਸੀਨੀਅਰ ਸੈਕੰਡਰੀ ਸਕੂਲ ਰੁਪਾਣਾ। ਮੈਂ ਸਾਡੇ ਸਕੂਲ ਦੇ ਵਿੱਚ ਆਪਣਾ ਕੋਆਪਰੇਟਿਵ ਸੁਸਾਇਟੀ ਵੱਲੋਂ ਸ਼੍ਰੀ ਅਸ਼ਵਨੀ ਗਿਰਧਰ ਜਿਹੜਾ ਸਾਰਾ ਆਰਗੇਨਾਈਜ਼ ਕਰ ਰਿਹਾ ਕੈਂਪ। ਸਾਡੇ ਕੋਲ ਡਾਕਟਰ ਦੀਪਿਕਾ ਜੀ, ENT specialist, ਸਾਡੇ ਕੋਲ ਆਏ ਹੋਏ ਹੈ। ਜਿਹੜੇ ਬੱਚੇ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਵਾਸਤੇ ਮੁਫਤ ਇਲਾਜ ਔਰ ਮੈਡੀਸਨਸ ਸਾਡੇ ਸਕੂਲ ਦੇ ਵਿੱਚ ਪ੍ਰੋਵਾਈਡ ਕੀਤੀਆਂ ਗਈਆਂ। ਸਮੁੱਚੀ ਟੀਮ ਦਾ, ਡਾਕਟਰ ਸਾਹਿਬ ਦਾ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੀ।
ਜੀ, ਮੈਂ ਡਾਕਟਰ ਦੀਪਿਕਾ। ਅੱਜ ਨੋਬਲ ਕੋਆਪਰੇਟਿਵ ਸੋਸਾਇਟੀ ਵੱਲੋਂ ਸਕੂਲ 'ਚ ਕੈਂਪ ਲਗਾਇਆ ਗਿਆ ਹੈ, ਜਿੱਥੇ ਕਿ ਮੈਂ ਸਾਰੇ ਬੱਚਿਆਂ ਦਾ ਚੈੱਕਅਪ ਕੀਤਾ ਹੈ। ਕੁਝ ਬੱਚਿਆਂ ਨੂੰ ਦਿੱਕਤ ਸੀਗੀ, ਉਹਨਾਂ ਨੂੰ ਅਸੀਂ ਦਵਾਈ ਦੇ ਦਿੱਤੀ ਹੈ ਤੇ ਤੁਸੀਂ ਕਿਸੇ ਵੀ ਟਾਈਮ ਸਾਡੇ ਹਸਪਤਾਲ ਜੋਤ ਅੱਖਾਂ ਤੇ ਨੱਕ ਕੰਨ ਗਲੇ ਦਾ ਹਸਪਤਾਲ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਵਿਖੇ ਅਬੋਹਰ ਰੋਡ ਤੇ ਹੈ, ਤੇ ਉੱਥੇ ਆ ਕੇ ਆਪਣਾ ਚੈੱਕਅਪ ਕਰਵਾ ਕੇ ਕਿਸੇ ਵੀ ਟਾਈਮ ਸਾਡੀਆਂ ਸੇਵਾਵਾਂ ਦਾ ਲਾਭ ਉਠਾ ਸਕਦੇ ਹੋ।